ਅਮਰ ਅਮਰ ਨਿਰਵਾਣ ਪਦ, ਤੂੰ ਸਿਮਰੋ ਤਾਂ ਤਨ ਮਨ ਸੁਖਾ। ਤੂੰ ਵਿਸਰੋ ਤਾਂ ਲਾਗਤ ਦੁਖਾ। ਸਿੱਧ ਮੁਨੀਸ਼ਰ ਚੇਤਨ ਤੈਨੋ, ਪੰਖ ਪਖੇਰੂ ਬਨ ਤਿਨ ਰੁਖਾ। ਚੋਜ ਬੇਅੰਤ ਬੇਅੰਤਾ ਤੇਰੇ, ਅੰਤ ਨਹੀਂ ਕੁਛ ਆਵਤ ਹੈ। ਵਿਰਥ ਕਮਾਇਆ ਨਹੀਂ ਜਿਸ ਤੇਰਾ, ਅੰਤ ਸਮੇਂ ਪਛਤਾਵਤ ਹੈ। ਚਿਤ ਆਵੇ ਜਬ ਨਾਮ ਤੇਰਾ ਪ੍ਰਭੂ, ਜਨਮ ਜਨਮ ਦੀ ਲਹਿੰਦੀ ਭੁਖਾ। ਸਨਸਾਦਿਕ ਕਾਦਿਕ ਗੁਣ ਗਾਵਣਾ, ਸ਼ੇਸ਼ ਗਣੇਸ਼ ਮਹੇਸ਼ ਮਨਾਵਣਾ। ਨਾਮ ਖਜ਼ਾਨੇ ਵੰਡਦਾ ਏ ਤੂੰ, ਭਗਤ ਜਨਾ ਕੋ ਭਰ ਭਰ ਬੁੱਕਾਂ। 14 ਭਵਨ ਚੁਕਾਉਂਦੇ ਮਾਥ, ਸਗਲ ਸ੍ਰਿਸ਼ਟੀ ਕੇ ਨਾਥ। ਕੋਟ ਕਰੋੜਾਂ ਤਰ ਗਏ ਪਾਪੀ, ਸੁਣ ਕਰ ਅਮਰ ਕਾਥ। ਨਾਮ ਜਪੇ ਨਾ ਜੋ ਜਨ ਤੇਰਾ, ਧਿਰਗ ਧਿਰਗ ਜਮ ਪਾਵਣ ਥੁੱਕਾਂ। ਸੁਰਣਾ ਮੁਨਿ ਜਪਦੇ ਤੈਨੋ, ਪੂਜਣ ਦੇਵੀ ਦੇਵਾ। ਪਾਰਬ੍ਰਹਮ ਪਰਮੇਸ਼ਰ ਜੀ, ਸਭ ਕਰਦੇ ਤੇਰੀ ਸੇਵਾ। ਗਰਭ ਗਲੇ ਜੋ ਨਾਮ ਨਾ ਚੇਤੇ, ਮਨ ਮੇ ਅਗਨ ਉਠੇ ਧੁਖ ਧੁਖਾਂ। ਵਿਸਰ ਗਿਆ ਜਿਸ ਪਰਮੇਸ਼ਰ, ਏਵੰਤ ਬਣਾਈ ਤੇਰੇ। ਮਿਥਿਆ ਜਾਨ ਹੀ ਸੰਗ ਜਾਵਤ, ਝੂਠੀ ਮੇਰੀ ਤੇਰੇ ਲਾਜ ਨ ਆਵੇ। ਪਾਪ ਕਮਾਣੇ ਮੁੜ ਮੁੜ ਜਨਮ ਲਵੇ ਗੰਧ ਕੁੱਖਾਂ। ਨਾਮ ਜਪਣ ਕੋ।